ਕਾਮੇਡੀਅਨ ਤੇ ਅਦਾਕਾਰ Gurpreet Ghuggi ਨੇ ਇਸ ਵਾਰ ਨਵਾਂ ਸਾਲ ਕਿਸਾਨਾਂ ਦੇ ਨਾਲ ਮਨਾਇਆ। Gurpreet Ghuggi 31 ਦਸੰਬਰ 2020 ਨੂੰ ਪਰਿਵਾਰ ਸਮੇਤ Singhu Border ਤੇ ਪਹੁੰਚ ਗਏ ਸੀ, ਜਿੱਥੇ ਉਹਨਾਂ ਨੇ ਨਵੇਂ ਸਾਲ ਦੀ ਰਾਤ ਗੁਜ਼ਾਰੀ। Gurpreet Ghuggi ਨੇ ਕਿਹਾ ਕਿ ਨਵਾਂ ਸਾਲ ਕਿਸਾਨਾਂ ਦੇ ਨਾਲ ਚੜਾਉਣ ਤੋਂ ਇਲਾਵਾ ਹੋਰ ਕੋਈ ਵਧੀਆ ਤਰੀਕਾ ਹੋ ਹੀ ਨਹੀਂ ਸਕਦਾ ਸੀ। ਜਿੱਥੇ ਸਾਡੇ ਕਿਸਾਨ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਨੇ ਤੇ ਅਸੀਂ ਵੀ ਇੱਥੇ ਹੀ ਸਾਲ ਦੀ ਸ਼ੁਰੂਆਤ ਕਰਾਂਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ 2020 ਜਿਸ ਤਰ੍ਹਾਂ ਦਾ ਵੀ ਨਿਕਲ ਗਿਆ, ਪਰ ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਲ 2021 ਵਧੀਆ ਨਿਕਲੇ।
ਨਵਾਂ ਸਾਲ ਕਿਸਾਨ ਦੇ ਨਾਲ 31 ਦਸੰਬਰ ਨੂੰ ਇੱਥੇ ਆ ਗਏ ਸੀ, ਟੈਂਟ ਲਾ ਕੇ ਸਮੇਤ ਪਰਿਵਾਰ ਇੱਥੇ ਰਹੇ ਹਾਂ ਜੀ। ਨਵਾਂ ਸਾਲ ਕਿਸਾਨਾਂ ਦੇ ਨਾਲ ਚੜਾਇਆ, ਇਸ ਤੋਂ ਵਧੀਆ ਮੈਨੂੰ ਕੋਈ ਤਰੀਕਾ ਨਹੀਂ ਲੱਗਾ ਕਿ ਜਿੱਥੇ ਸਾਡੇ ਕਿਸਾਨ ਸੁੱਤੇ ਨੇ, ਨਵਾਂ ਸਾਲ ਇੱਥੇ ਚੜਾ ਰਹੇ ਨੇ, ਅਸੀਂ ਵੀ ਇੱਥੇ ਚੜਾਵਾਂਗੇ। 2020 ਤਾਂ ਜਿੱਦਾਂ ਦਾ ਵੀ ਲੰਘ ਗਿਆ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ 2021 ਵਧੀਆ ਆਵੇ, ਕਿਸਾਨੀ ਸੰਘਰਸ਼ ਦੀ ਜਿੱਤ ਹੋਵੇ, ਜਿੱਤ ਕੇ ਘਰਾਂ ਨੂੰ ਪਰਤੀਏ। ਜ਼ਿੰਦਾਬਾਦ।
ਇਸ ਤੋਂ ਪਹਿਲਾਂ Gurpreet Ghuggi ਕਿਸਾਨੀ ਅੰਦੋਲਨ ਦੇ ਵਿੱਚ ਪਹਿਲਾਂ ਵੀ ਸਮਰਥਨ ਦੇਣ ਲਈ ਦਿੱਲੀ ਪਹੁੰਚ ਚੁੱਕੇ ਨੇ, ਜਿੱਥੇ ਉਹਨਾਂ ਨੇ ਕਿਸਾਨਾਂ ਦੀ ਗੱਲ ਕਰਦੇ ਹੋਏ ਕੇਂਦਰ ਨੂੰ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਸੀ। Gurpreet Ghuggi ਦੇ ਨਾਲ-ਨਾਲ ਕਈ ਹੋਰ ਸਿਤਾਰਿਆਂ ਨੇ ਵੀ ਨਵੇਂ ਸਾਲ ਦਾ ਜਸ਼ਨ ਕਿਸਾਨਾਂ ਦੇ ਨਾਲ ਮਨਾਇਆ।
ABP Sanjha, Josh, Jazba, Junoon.